ਕੀ ਨਾਮ ਹੈ ਜੀ?
ਮੇਰਾ ਨਾਂ ਜੀ ਹੈ ਜੀ।
ਤੇ ਕੀ ਘਟਨਾ ਵਾਪਰੀ ਇਹ?
ਵੀਰੇ, ਉਹ ਸਾਡੀ ਬੱਕਰੀਆਂ ਰਾਤ ਨੂੰ ਚੋਰੀ ਹੋ ਗਈਆਂ ਸਾਰੀਆਂ। 12 ਨਾਗ ਸੀਗੇ, 10 ਵੱਡੇ ਸੀਗੇ ਤੇ 2 ਛੋਟੇ ਸੀਗੇ। ਤੇ ਪਤਾ ਨਹੀਂ ਕੋਈ, ਮੈਂ ਇੱਕ ਇੱਕ ਕਰਕੇ ਲਿਆਂਦੀਆਂ ਸੀਗੀਆਂ। ਮੈਂ ਗਰੀਬ ਬੰਦਾ, ਮੈਂ ਜਮਾਂਦਾਰ ਬੰਦਾ, ਮੈਂ ਪਿੰਡ 'ਚ ਸਰਕਾਰੀ ਥਾਂ 'ਚ ਬੈਠਾ ਰੁੰਡੇ ਵਾਲੇ 'ਚ, ਤੇ ਇੱਥੋਂ ਪਤਾ ਨਹੀਂ ਕੀ ਨੇ ਸਾਡੇ ਉੱਤੇ ਕਰਤਾ ਕੁਛ ਤੇ ਸਾਰੀ ਬੱਕਰੀਆਂ ਲੈ ਗਿਆ। ਤੇ ਨਾ ਬੱਕਰੀ ਰਾਤ ਨੂੰ ਮਿਆਂਗੀ ਨਾ ਕੁਛ ਹੋਇਆ, ਤੇ ਸਾਡਾ ਤਾਂ ਨੁਕਸਾਨ ਜਿਹਾ ਹੋ ਗਿਆ।
ਬਹੁਤ ਜ਼ਿਆਦਾ।
ਅਸੀਂ ਥਾਣੇ 'ਚ ਜਾ ਕੇ ਕੰਪਲੇਂਟ ਵੀ ਕਰਾ ਕੇ ਆਏ ਅੱਜ।
ਅਸੀਂ ਤਾਂ ਥਾਂ ਬਣਾਉਂਦੇ।
ਫਿਰ ਵੇਖਦੇ ਹਾਂ, ਸੁਣ ਲਈ।
ਕੀ ਕਰਦੇ ਆ?
ਹਾਂ ਹਾਂ, ਉਸ ਹਿਸਾਬ ਨਾਲ ਜਮਾਂ ਰੱਸੇ ਉਸੇ ਵੱਢ ਕੇ ਲੈ ਕੇ ਗਏ ਆ।
ਇਹ ਫਿਰ ਉਹ ਰੱਸੇ ਰੁੱਸੇ ਵੱਢ ਕੇ ਉਵੇਂ ਹੀ ਲੈ ਗਏ?
ਹਾਂ।
ਮੈਂ ਭਾਵੇਂ ਰੱਸੇ ਵਿਖਾ ਦੇਣਾ ਤੁਹਾਨੂੰ।
ਤੇ ਉਵੇਂ ਪਏ ਆ ਹੈਂ?
ਹਾਂ, ਰੱਸੇ ਉਸੇ ਸਾਰਾ ਕੁਝ ਵੱਡੇ ਪਏ ਆ।
ਤੇ ਇਹ ਕਾਹ ਤੇ ਲੈ ਗਏ, ਪਤਾ ਲੱਗਿਆ ਕੁਛ?
ਆ ਤਾਂ ਗੱਡੀ ਉੱਡੀ 'ਚ ਲੈ ਕੇ ਗਏ ਆ, ਕੰਧ ਟੱਪ ਕੇ ਲੈ ਕੇ ਗਏ ਆ।
ਅੱਛਾ, ਨਾਲ ਹੀ ਕੰਧ।
ਨਾਲ ਹੀ ਕੰਧ ਸੀਗੀ।
ਕੰਧ ਤੋਂ ਇੱਕ ਫੜਾ ਕੇ ਨਾ ਪਤਾ ਨਹੀਂ ਟਾਇਰ ਤੇ ਕਿ ਕਾਰ ਦੇ।
ਹਾਂ, ਕਾਰ 'ਚ ਗਏ ਕਿ ਇਵੇਂ ਪਤਾ ਨਹੀਂ ਚੱਲਦਾ ਜੀ।
ਤੁਸੀਂ ਤਾਂ ਬਹੁਤ ਔਖੇ ਬਣਾਏ ਸੀ ਨਾ ਗੋਹਾ ਗੂੜਾ ਕਰਕੇ।
ਹਾਂ, ਗੋਹੇ ਕੂੜੇ ਦੇ ਕੰਮ ਕਰਦੇ ਆ ਜੀ। ਇੱਕ ਇੱਕ ਨਾਗ ਲਿਆਂਦਾ ਸੀਗਾ, ਬਹੁਤ ਮਸਾਂ ਲਿਆ ਕੇ ਬਣਾਏ ਸੀ ਮੈਂ।
ਜੀ।
ਮੈਂ ਡਾਕਟਰ ਗੁਰਜੰਟ ਸਿੰਘ, ਪਿੰਡ ਲੋਂਡੇ ਵਾਲਾ ਜੀ। ਸਾਡੇ ਰਾਤ ਬਹੁਤ ਹੀ ਇੱਕ ਗਰੀਬ ਪਰਿਵਾਰ ਦੇ ਧੱਕਾ ਹੋਇਆ ਜੀ, ਜਿਹੜੇ ਕਿ ਇਹਨਾਂ ਦੇ ਜਾਨਵਰ ਹੈ, ਬੱਕਰੀਆਂ ਚੋਰੀ ਹੋ ਗਈਆਂ। ਇਹ ਬਹੁਤ ਗਰੀਬ ਪਰਿਵਾਰ ਹੈ। ਇਹ ਸਾਡੇ ਪਿੰਡਾਂ ਘਰਾਂ 'ਚ ਜਾ ਕੇ ਆਪਦਾ ਕੰਮ ਕਰਦੇ ਆ ਜੀ, ਗੋਹੇ ਕੂੜੇ ਵਿਚਾਰਾ ਕੁਛ ਵੀ ਹੈ। ਇਹ ਇਹਨਾਂ ਦੀ ਮਿਹਨਤ ਹੈ ਵਿਚਾਰਿਆਂ ਦੀ। ਇਹ ਇੱਕ ਇੱਕ ਕਰਕੇ ਇਹਨਾਂ ਨੇ ਲਏ ਸੀਗੇ। ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਅਸੀਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਵੀ ਇਹਨਾਂ ਦੀ।
ਤੇ ਕੋਈ ਪਤਾ ਲੱਗਿਆ ਬਾਈ ਵਿਕਾਸ ਤੇ ਲੈ ਗਏ, ਸੀਸੀਟੀਵੀ ਕੈਮਰੇ ਵਗੈਰਾ ਫਰੋਲੇ ਕੋਈ?
ਨਹੀਂ, ਕੈਮਰੇ ਫਰੋਲੇ ਆ। ਬਾਕੀ ਇੱਧਰ ਜਿੱਥੋਂ ਲੈ ਕੇ ਗਏ ਉਸ ਪਾਸੇ ਕੈਮਰਾ ਹੀ ਨਹੀਂ ਸੀਗਾ। ਇਹ ਮਗਰਲੇ ਪਾਸੇ ਉਹਨਾਂ ਨੇ ਪਾੜ ਲਾਇਆ। ਪਾੜ ਲਾ ਕੇ ਇੱਕ ਇੱਕ ਕਰਕੇ ਵੀ ਪਿਛਲੇ ਪਾਸੇ ਟਾਇਰ ਕਾਰ ਦੇ ਲੱਗਦੇ ਆ, ਪਤਾ ਨਹੀਂ ਡਿਜ਼ਾਇਰ ਦੇ ਲੱਗਦੇ ਆ, ਉਹਦੇ ਵਿੱਚ ਲੈ ਕੇ ਗਏ ਆ।
ਕੰਧ ਦੇ ਨਾਲ ਲਾ ਕੇ ਕਰ ਹੈ।
ਕੰਧ ਦੇ ਨਾਲ ਲਾ ਕੇ। ਇੱਕ ਅੰਦਰਲੇ ਪਾਸੇ ਤੁਸੀਂ ਵੇਖਿਆ ਹੀ ਹੋਣਾ ਵੀ ਇੱਕ ਪੌੜੀ ਬਣਾਈ ਇਹਨਾਂ ਨੇ ਫੜਾਉਣ ਵਾਸਤੇ ਵੀ ਇੱਟਾਂ ਲਾ ਕੇ, ਤੇ ਮਗਰਲੇ ਪਾਸੋਂ ਪਾੜ ਲਾਇਆ।
ਬਹੁਤ ਵੱਡੀ ਗਰੀਬ ਮਾਰ ਹੈ ਹਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਤਾਂ ਅਸੀਂ ਬਾਕੀ ਸਾਡੇ ਪਿੰਡ ਨੂੰ ਹੀ ਇੰਨਾ ਹੋਇਆ ਐਡਾ ਸ਼ਰੀਫ ਪਰਿਵਾਰ ਸੀਗਾ, ਸਾਰੇ ਇੰਨਾ ਕੰਮ ਕਰਦੇ ਆ ਕਿ ਕਿਸੇ ਸਾਡੇ ਘਰਾਂ 'ਚ ਵੀ ਜਾਂਦੇ ਆ ਵਿਚਾਰੇ। ਇਹ ਜਿਹੀ ਕੋਈ ਗੱਲ ਹੀ ਨਹੀਂ ਸੀਗੀ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੈ। ਨਾ ਤਾਂ ਇਹਨਾਂ ਕੋਲੇ ਕੋਈ ਮਕਾਨ ਹੈ, ਨਾ ਹੀ ਇਹਨਾਂ ਕੋਲੇ ਕੋਈ ਥਾਂ ਹੈ। ਇਹਨਾਂ ਨੇ ਆਸਰਾ ਬਣਾਇਆ ਸੀ ਵੀ ਚੱਲ ਅਸੀਂ ਜਾਨਵਰ ਪਾਲ ਕੇ ਵੀ ਥੋੜਾ ਘਣਾ ਵੀ ਮਕਾਨ ਬਣਾ ਲਾਂਗੇ। ਤੇ ਬਹੁਤ ਜ਼ਿਆਦਾ ਮੈਂ ਤਾਂ ਇਹ ਮੰਗ ਕਰਦਾ ਵੀ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ। ਬਾਕੀ ਆਪਾਂ ਪੁਲਿਸ ਦੇ ਵੀ ਅਸੀਂ ਰਿਪੋਰਟ ਦੇ ਆਏ ਹਾਂ ਵੀ ਪੁਲਿਸ ਸਾਡੀ ਚੋਰੀ ਭਾਲੇ, ਇਹਨਾਂ ਨੂੰ ਇਨਸਾਫ ਦੇ।
ਕੀ ਨਾਮ ਹੈ?
ਮੇਰਾ ਨਾਮ ਅਨੀਤਾ ਜੀ।
ਕਿੰਨੇ ਨਾਗ ਚੋਰੀ ਹੋ ਗਏ ਜਿਹੜੇ ਰਾਤ?
ਸਾਡੇ 12 ਨਗ ਸੀਗੇ।
ਇਹਦੇ ਨਾਲ ਹੀ ਬੰਨੇ ਹੋਏ ਸੀਗੇ ਇਹ?
ਹਾਂਜੀ।
ਇਹ ਕੀ ਕੀ ਸੀਗਾ ਜਿਹੜਾ ਇਹ ਚੋਰੀ ਹੋਇਆ, ਬੱਕਰੀਆਂ ਕਿ ਕੁਛ ਹੋਰ?
ਤਿੰਨ ਬੱਕਰੇ ਸੀ ਵਾਰੇ, ਬਾਕੀ ਬੱਕਰੀ ਸੀਗੀਆਂ।
ਅੱਛਾ, ਰਾਤ ਨੂੰ ਲੈ ਗਏ ਹੈ?
ਸਾਰੀ ਰਾਤ ਨੂੰ ਲੈ ਗਏ, ਹਾਂਜੀ।
ਕੋਈ ਪਤਾ ਨਹੀਂ ਲੱਗਿਆ ਤੁਹਾਨੂੰ?
ਕੋਈ ਪਤਾ ਨਹੀਂ ਲੱਗਿਆ।
ਇਹ ਮਗਰੋਂ ਪੱਟ ਕੇ ਲੈ ਗਏ ਇਹ ਜਿਹੜਾ ਵਾੜਾ ਬਣਾਇਆ ਸੀਗਾ?
ਹਾਂ, ਮਗਰੋਂ ਪੱਟ ਕੇ ਲੈ ਗਏ।